ਉਸ ਨੂੰ ਜ਼ਰੂਰ ਦਸਵੰਧ ਨੂੰ ਕੱਢ ਕੇ ਸਾਨੂੰ ਇਹ ਲੇਖੇ ਲਾਉਣਾ ਚਾਹੀਦਾ, ਤਾਂ ਜੋ ਗੁਰੂ ਦੀ ਕਚਹਿਰੀ ਦੇ ਵਿੱਚ ਉਹ ਲਿਖਿਆ ਜਾਵੇ ਕਿਤੇ ਨਾ ਕਿਤੇ। ਮੈਂ ਦਿਖਾ ਸਕਦਾ ਤਸਵੀਰ ਹੈ ਨਾਨਕ ਫਾਈਨਾਂਸ ਸੇਵਾ ਸੁਸਾਇਟੀ, ਨੌਜਵਾਨ ਆ ਜਿਸ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵਾ ਕਿ ਫ੍ਰੀ ਆਫ ਕਾਸਟ ਬਿਲਕੁਲ ਜਿਹੜਾ ਲੋੜਵੰਦ ਇੱਥੇ ਆ ਕੇ ਲੰਗਰ ਖਾ ਸਕਦਾ ਵਾ। ਮਨ 'ਚ ਸੋਚ ਕਿਸ ਤਰੀਕੇ ਨਾਲ ਆਈ ਕਿ ਆਪਾਂ ਲੰਗਰ ਵਾਲੇ ਪਾਸੇ ਹੋਈਏ, ਲੰਗਰ ਦੀ ਸੇਵਾ ਸ਼ੁਰੂ ਕਰੀਏ, ਦਸਵੰਧ ਕੱਢੀਏ ਆਪਣੀ ਕਮਾਈ ਦਾ?
ਭਾਜੀ, ਮੈਂ ਨਾ ਕਾਫੀ ਟਾਈਮ ਤੋਂ ਸੰਸਥਾ ਨਾਲ ਜੁੜਿਆ ਵਾਂ, ਠੀਕ ਹੈ ਜੀ। ਦੁਬਈ ਵੀ ਮੈਂ ਸੇਵਾ ਕਰਦਾ ਰਹਿੰਦਾ, ਜਿੱਦਾਂ ਈਦਾਂ ਚੱਲਦੀਆਂ ਵਾ, ਉਹਨਾਂ ਵਿੱਚ ਵੀ ਫਰੀ ਮੈਂ ਈਦ ਕਰਾਉਂਦਾ ਵਾਂ।
ਸਭ ਤੋਂ ਵੱਧ ਪ੍ਰਭਾਵਿਤ ਕਿਸ ਤਰੀਕੇ ਨੂੰ, ਕਿਹੜੀ ਸੁਸਾਇਟੀ ਨੂੰ ਦੇਖ ਕੇ ਹੋਏ ਹੋ ਕਿ ਮੈਂ ਵੀ ਯਾਰ ਇਸ ਪਾਸੇ ਆਵਾਂ, ਮੈਂ ਵੀ ਖੁਦ ਦਾ ਇੱਕ ਕੋਈ ਸੈਟਅਪ ਜਾਂ ਕਿਸੇ ਤਰੀਕੇ ਨਾਲ ਕਿ ਲੋੜਵੰਦ ਦੀ ਸੇਵਾ ਕਰ ਸਕਾਂ?
ਭਾਜੀ, ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਭਾਜੀ ਹੋਰੀ ਹੈ ਨਾ, ਮੈਂ ਦੇਖ ਕੇ ਉਹਨੂੰ ਜ਼ਿਆਦਾ ਪ੍ਰਭਾਵਿਤ ਹੋਇਆ। ਮੇਰੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਮੈਂ ਵਧੀਆ ਕੰਮ ਕਾਰ ਕਰਾਂ, ਸੇਵਾ ਕਰਾਂ, ਬਸ ਇਹੀ ਮੇਰੀ ਦਿਲ ਤੋਂ ਤਮੰਨਾ, ਹੋਰ ਮੈਨੂੰ ਕੋਈ ਚੀਜ਼ ਦੀ ਲੋੜ ਨਹੀਂ ਹੈ ਜੀ।
ਧਾਰਮਿਕ ਗ੍ਰੰਥਾਂ ਪੋਥੀਆਂ 'ਚ ਲਿਖਿਆ ਵਾ ਕਿ ਸਾਨੂੰ ਆਪਣੀ ਕਮਾਈ ਦਾ ਦਸਵੰਧ ਕੱਢ ਕੇ ਕਿਸੇ ਗਰੀਬ ਦੇ ਲੇਖੇ ਜ਼ਰੂਰ ਲਾਉਣਾ ਚਾਹੀਦਾ, ਚਾਹੇ ਉਸ ਨੂੰ ਅਸੀਂ ਲੰਗਰ ਰੂਪੀ ਕਹਿ ਦਈਏ ਜਾਂ ਫਿਰ ਕਿਸੇ ਲੋੜਵੰਦ ਦੀ ਮਦਦ ਕਹਿ ਦਈਏ। ਉਸ ਨੂੰ ਜ਼ਰੂਰ ਦਸਵੰਧ ਨੂੰ ਕੱਢ ਕੇ ਸਾਨੂੰ ਇਹ ਲੇਖੇ ਲਾਉਣਾ ਚਾਹੀਦਾ, ਤਾਂ ਜੋ ਗੁਰੂ ਦੀ ਕਚਹਿਰੀ ਦੇ ਵਿੱਚ ਉਹ ਲਿਖਿਆ ਜਾਵੇ ਕਿਤੇ ਨਾ ਕਿਤੇ। ਮੈਂ ਦਿਖਾ ਸਕਦਾ ਤਸਵੀਰ ਹੈ ਨਾਨਕ ਫਾਈਨਾਂਸ ਸੇਵਾ ਸੁਸਾਇਟੀ, ਨੌਜਵਾਨ ਆ ਜਿਸ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵਾ ਲੰਗਰ ਦੀ ਸੇਵਾ ਦਾ, ਸ਼ੁਰੂਆਤ ਕੀਤੀ ਗਈ ਆ ਕਿ ਫ੍ਰੀ ਆਫ ਕਾਸਟ ਬਿਲਕੁਲ ਜਿਹੜਾ ਲੋੜਵੰਦ ਇੱਥੇ ਆ ਕੇ ਲੰਗਰ ਖਾ ਸਕਦਾ ਵਾ, ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਕਰੀਬ। ਜੇਕਰ ਗੱਲ ਕੀਤੀ ਜਾਵੇ ਉਸ ਨੌਜਵਾਨ ਦੇ ਪਿਛੋਕੜ ਦੀ, ਤਾਂ ਦੋ ਹਜ਼ਾਰ ਦਸ ਤੋਂ ਸੇਵਾ ਸੁਸਾਇਟੀਆਂ ਦੇ ਨਾਲ ਜੁੜਦਾ ਵਾ, ਅਲੱਗ-ਅਲੱਗ ਸੇਵਾ ਸੁਸਾਇਟੀਆਂ ਦੇ ਨਾਲ ਕੰਮ ਕਰਦਾ, ਤੇ ਉਸ ਤੋਂ ਬਾਅਦ ਮਨੁੱਖਤਾ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਉਸ ਨੌਜਵਾਨ ਵੱਲੋਂ ਨਾਨਕ ਫਾਈਨਾਂਸ ਸੇਵਾ ਸੁਸਾਇਟੀ ਦੇ ਨਾਂ ਉੱਤੇ ਫ- ਫ੍ਰੀ ਲੰਗਰ ਦੀ ਸੇਵਾ ਜਿਹੜੀ ਹੈ ਸ਼ੁਰੂ ਕੀਤੀ ਜਾਂਦੀ ਹੈ, ਤਾਂ ਜੋ ਇੱਥੇ ਆ ਕੇ ਲੋੜਵੰਦ ਜਿਹੜਾ ਵਾ ਪੇਟ ਭਰ ਕੇ ਖਾਣਾ ਖਾ ਸਕੇ। ਜੇਕਰ ਉਸ ਨੌਜਵਾਨ ਦੀ ਗੱਲ ਕੀਤੀ ਜਾਵੇ ਤਾਂ ਦੁਬਈ ਦੇ ਵਿੱਚ ਟਰਾਂਸਪੋਰਟ ਦਾ ਕੰਮ ਆ, ਵਿਦੇਸ਼ ਦੇ ਵਿੱਚ ਰਹਿੰਦੇ ਨੇ, ਜਦੋਂ ਆਉਂਦੇ ਨੇ ਆਣ ਕੇ ਇਹਨਾਂ ਨੌਜਵਾਨਾਂ ਨੂੰ ਉਹਨਾਂ ਦੀ ਬਣਦੀ ਸੈਲਰੀ ਦੇ ਕੇ ਫਿਰ ਵਾਪਸ ਦੁਬਈ ਚਲੇ ਜਾਂਦੇ ਨੇ। ਚੰਗੇ ਕਾਰੋਬਾਰੀ ਨੇ ਤੇ ਆਪਣੀ ਕਮਾਈ ਦਾ ਦਸਵੰਧ ਕੱਢ ਕੇ ਉਹਨਾਂ ਅਹ, ਜਿਹੜੇ ਲੋਕ ਨੇ ਲੋੜਵੰਦ ਨੇ ਉਹਨਾਂ ਦੀ ਮਦਦ ਵਾਸਤੇ ਅੱਗੇ ਆਏ ਨੇ। ਗੱਲਬਾਤ ਜ਼ਰੂਰ ਕਰ ਲਾਂਗੇ ਭਾਈ ਸਾਹਿਬ। ਭਾਈ ਸਾਹਿਬ, ਆਪਣਾ ਨਾਮ ਦੱਸ ਦਿਓ ਕੀ ਹੈ?
ਮੇਰਾ ਨਾਮ ਲਾਡੀ ਚਾਹਲ ਆ ਸਰ।
ਅੱਛਾ ਲਾਡੀ ਜੀ, ਮਨ 'ਚ ਸੋਚ ਕਿਸ ਤਰੀਕੇ ਨਾਲ ਆਈ ਕਿ ਆਪਾਂ ਲੰਗਰ ਵਾਲੇ ਪਾਸੇ ਹੋਈਏ, ਲੰਗਰ ਦੀ ਸੇਵਾ ਸ਼ੁਰੂ ਕਰੀਏ, ਦਸਵੰਧ ਕੱਢੀਏ ਆਪਣੀ ਕਮਾਈ ਦਾ?
ਭਾਜੀ, ਮੈਂ ਨਾ ਕਾਫੀ ਟਾਈਮ ਤੋਂ ਸੰਸਥਾ ਨਾਲ ਜੁੜਿਆ ਵਾਂ, ਠੀਕ ਹੈ ਜੀ। ਦੁਬਈ ਵੀ ਮੈਂ ਸੇਵਾ ਕਰਦਾ ਰਹਿੰਦਾ, ਜਿੱਦਾਂ ਈਦਾਂ ਚੱਲਦੀਆਂ ਵਾ, ਉਹਨਾਂ ਵਿੱਚ ਵੀ ਫਰੀ ਮੈਂ ਈਦ ਕਰਾਉਂਦਾ ਵਾਂ, ਠੀਕ ਆ। ਇੱਥੇ ਪ੍ਰਭ ਆਸਰਾ ਜੀ ਮਨੁੱਖਤਾ ਦੀ ਸੇਵਾ ਵਾਲੇ ਆ, ਠੀਕ ਆ। ਇੱਥੇ ਬਟਾਲੇ ਸੰਸਥਾ ਵਿਕਾਸ ਵੀਰਾ ਹੋਰੀ ਹੈ, ਠੀਕ ਹੈ, ਬਹੁਤ ਟਾਈਮ ਦਾ ਮੈਂ ਇਹਨਾਂ ਨਾਲ ਜੁੜਿਆ ਵਾਂ ਅਤੇ ਮੈਨੂੰ ਇੱਦਾਂ ਸੀਗਾ ਕਿ ਮੈਂ ਆਪਣਾ ਖੁਦ ਦਾ ਇੱਕ ਸੈਟਅਪ ਬਣਾਵਾਂ ਜਿੱਥੇ ਲੋਕਾਂ ਨੂੰ ਖਾਣਾ ਮਿਲੇ, ਇਹ ਸਿਸਟਮ ਸੀਗਾ।
ਅੱਛਾ, ਸਭ ਤੋਂ ਵੱਧ ਪ੍ਰਭਾਵਿਤ ਕਿਸ ਤਰੀਕੇ ਨੂੰ, ਕਿਹੜੀ ਸੁਸਾਇਟੀ ਨੂੰ ਦੇਖ ਕੇ ਹੋਏ ਹੋ ਕਿ ਮੈਂ ਵੀ ਯਾਰ ਇਸ ਪਾਸੇ ਆਵਾਂ, ਮੈਂ ਵੀ ਖੁਦ ਦਾ ਇੱਕ ਕੋਈ ਸੈਟਅਪ ਜਾਂ ਕਿਸੇ ਤਰੀਕੇ ਨਾਲ ਕਿ ਲੋੜਵੰਦ ਦੀ ਸੇਵਾ ਕਰ ਸਕਾਂ?
ਭਾਜੀ ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਭਾਜੀ ਹੋਰੀ ਹੈ ਨਾ, ਮੈਂ ਦੇਖ ਕੇ ਉਹਨੂੰ ਜ਼ਿਆਦਾ ਪ੍ਰਭਾਵਿਤ ਹੋਇਆ। ਉਹਨਾਂ ਦਾ ਕੰਮ ਮੈਨੂੰ ਬਹੁਤ ਚੰਗਾ ਲੱਗਦਾ, ਠੀਕ ਹੈ। ਮੈਨੂੰ ਹੁੰਦਾ ਕਿ ਜੇ ਉਹ ਇੱਦਾਂ ਕਰ ਸਕਦੇ ਆ ਤਾਂ ਮੈਂ ਕਿਉਂ ਨਹੀਂ, ਠੀਕ ਹੈ ਜੀ। ਮੇਰੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਮੈਂ ਵਧੀਆ ਕੰਮ ਕਾਰ ਕਰਾਂ, ਸੇਵਾ ਕਰਾਂ, ਬਸ ਇਹੀ ਮੇਰੀ ਦਿਲ ਤੋਂ ਤਮੰਨਾ, ਹੋਰ ਮੈਨੂੰ ਕੋਈ ਚੀਜ਼ ਦੀ ਲੋੜ ਨਹੀਂ ਹੈ ਜੀ।
ਅੱਛਾ ਭਾਜੀ, ਜੇਕਰ ਗੱਲ ਕੀਤੀ ਜਾਵੇ ਤੇ ਤੁਹਾਡਾ ਕਾਰੋਬਾਰ ਕੀ ਹੈ, ਦੁਬਈ ਦੇ ਵਿੱਚ ਕੀ ਕੰਮ ਕਰਦੇ ਹੋ? ਦੱਸ ਤਾਂ ਮੈਂ ਦਿੱਤਾ, ਤੁਸੀਂ ਵੀ ਦਰਸ਼ਕਾਂ ਨੂੰ ਖੁਦ ਆਪਣੇ ਮੂੰਹ ਜ਼ਬਾਨੀ ਦੱਸ ਦਿਓ।
ਮੇਰਾ ਟਰਾਂਸਪੋਰਟ ਦਾ ਕੰਮ ਹੈ ਜੀ। ਮੇਰੇ ਕੋਲ ਸੌ ਕੁ ਬੰਦਾ ਕੰਮ ਕਰਦਾ ਬਾਹਰ, ਡਰਾਈਵਰ, ਗੱਡੀਆਂ ਮੇਰੇ ਕੋਲ ਆਪਣੀਆਂ ਜੀ। ਇੱਥੇ ਮੇਰੀ ਫਾਈਨਾਂਸ ਕੰਪਨੀ ਹੈ ਜੀ। ਅਸੀਂ ਤੇ ਸੇਵਾ ਸ਼ੁਰੂ ਕੀਤੀ ਹੈ ਜੀ। ਬਸ ਤੁਹਾਡੇ ਆਸਰੇ, ਤੁਹਾਡੇ ਭਰਾਵਾਂ ਦਾ ਆਸਰਾ ਹੁੰਦਾ ਜੀ, ਦੁਆਵਾਂ ਹੁੰਦੀਆਂ ਇਹਨਾਂ ਦੀਆਂ, ਫੇਰ ਹੀ ਕੰਮਕਾਰ ਚੱਲਦਾ ਜੀ। ਬਾਕੀ ਕਿਰਪਾ ਜੀ ਰੱਬ ਦੀ। ਜੀ
ਅੱਛਾ, ਫਿਰ ਕਿਸ ਤਰੀਕੇ ਦੀ ਖੁਸ਼ੀ ਹੁੰਦੀ ਹੈ ਜਦੋਂ ਇੱਥੇ ਆ ਕੇ ਕੋਈ ਲੰਗਰ ਛਕਦਾ ਵਾ? ਕਿਉਂਕਿ ਇੱਕ ਅਜੀਬ ਜਿਹੀ ਫੀਲਿੰਗ ਅੰਦਰੋਂ ਆਉਂਦੀ ਹੈ, ਅਜੀਬ ਜਿਹੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਗਰੀਬ ਆ ਕੇ ਜਾਂ ਕੋਈ ਭੁੱਖਾ ਆ ਕੇ ਪੇਟ ਭਰ ਖਾਣਾ ਖਾ ਕੇ ਜਾਂਦਾ।
ਜੀ ਭਾਜੀ, ਖੁਸ਼ੀ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਤੁਸੀਂ ਇੰਨੇ ਸਾਲ ਕਿਸੇ ਚੀਜ਼ ਨੂੰ ਬਣਾਉਣ ਚ ਲਾਤੇ ਹੋਣ, ਹੈ ਨਾ, ਅਤੇ ਫਿਰ ਆ ਕੇ ਜਦੋਂ ਕੋਈ ਲੰਗਰ ਖਾਂਦਾ, ਚਲੋ ਕੋਈ ਨਾ ਕੋਈ ਅਸੀਸ ਦੇ ਕੇ ਜਾਂਦੇ ਹੋਣਗੇ। ਅਸੀਸਾਂ ਹੀ ਬਹੁਤ ਹੁੰਦੀਆਂ ਬੰਦੇ ਦੀਆਂ। ਬਾਕੀ ਮੈਂ ਤਾਂ ਕਹਿੰਦਾ ਕਿ ਹਰ ਇੱਕ ਬੰਦੇ ਨੂੰ ਅੱਗੇ ਆਉਣਾ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ ਜੀ, ਬਸ।
ਅੱਛਾ, ਮੈਂ ਦੇਖਿਆ ਇੱਥੇ ਨੌਜਵਾਨ ਹੋਰ ਵੀ ਤੁਹਾਡੇ ਨਾਲ ਲੱਗੇ ਨੇ, ਇਹ ਫਿਰ ਸੈਲੀਬੇਸੀ ਨੇ ਜਾਂ ਸੇਵਾ ਕਰਦੇ ਨੇ?
ਨਹੀਂ ਸਰ, ਇਹ ਸੈਲਰੀ ਬੇਸਿਸ ਆ। ਇਹ ਤਿੰਨ ਬੰਦੇ ਆ ਜੀ ਮੇਰੇ ਕੋਲ, ਚੌਥਾ ਮੁੰਡਾ ਜਿੰਦਾ, ਇਹ ਸਾਰੇ ਸੈਲਰੀ ਬੇਸਿਸ ਆ ਜੀ। ਸੈਲਰੀ ਦਿੰਦਾ ਇਹਨਾਂ ਨੂੰ ਮੈਂ, ਮੰਥਲੀ ਰੂਮ ਲੈ ਕੇ ਦਿੱਤਾ, ਪੂਰਾ ਸੈਟਅਪ ਬਣਾ ਕੇ ਫਿਰ ਕੰਮ ਸ਼ੁਰੂ ਕੀਤਾ ਜੀ।
ਅੱਛਾ, ਆਈਡੀਆ ਨਵਾਂ ਜਦੋਂ ਦਿਮਾਗ 'ਚ ਆਉਂਦਾ, ਫਿਰ ਕਿੰਨਾ ਸਮਾਂ ਲਾਇਆ ਉਸ ਇਹ ਸਾਰੇ ਸੈਟਅਪ ਨੂੰ ਤਿਆਰ ਕਰਦਿਆਂ ਜਾਂ ਉਸ ਆਈਡੀਏ ਨੂੰ ਇਹ ਦੁਬਾਰਾ ਜਿਹੜਾ ਹਕੀਕਤ 'ਚ ਬਦਲਣ 'ਚ?
ਭਾਜੀ ਉੱਦਾਂ ਤਾਂ ਮੈਨੂੰ ਬਹੁਤ ਟਾਈਮ ਹੋ ਗਿਆ ਸੋਚਦੇ, ਪਰ ਹੁਣ ਵੀ ਦੋ ਮਹੀਨੇ ਹੋ ਗਿਆ ਰੇਹੜੀ ਤਿਆਰ, ਫਿਰ ਬੰਦੇ ਲੱਭੇ, ਬੰਦੇ ਲੱਭ ਕੇ ਫਿਰ ਬਰਤਨ, ਫਿਰ ਹੋਟ ਪੋਟ ਜੋ ਵੀ ਸਮਾਨ ਮੰਗਵਾਉਂਦੇ ਮੰਗਵਾਉਂਦੇ ਰੂਮ ਲੱਭੇ, ਜਾਣੀ ਕਾਫੀ ਟਾਈਮ, ਜਾਣੀ ਦੋ ਢਾਈ ਮਹੀਨੇ ਲੱਗ ਗਏ ਸੈਟਅਪ ਤਿਆਰ ਕਰਨ ਨੂੰ ਜੀ। ਹਾਂਜੀ
ਅੱਛਾ, ਕਿੰਨੇ ਕੁ ਲੋਕਾਂ ਦਾ ਫਿਰ ਰਾਸ਼ਨ ਜਿਹੜਾ ਵਾ ਇੱਥੇ ਲੰਗਰ ਜਿਹੜਾ ਤਿਆਰ ਕੀਤਾ ਜਾਂਦਾ?
ਭਾਈ, ਡੇਲੀ ਢਾਈ ਤੋਂ ਤਿੰਨ ਸੌ ਬੰਦੇ ਦਾ ਰਾਸ਼ਨ ਤਿਆਰ ਹੁੰਦਾ ਜੀ। ਬਾਕੀ ਜੇ ਵਧੇਗਾ, ਸਾਨੂੰ ਲੱਗੇਗਾ ਕਿ ਵੱਧਦਾ ਬੰਦੇ ਲੋੜ ਹੈ ਤੇ ਵੱਧ ਕਰਾਂਗੇ, ਚਾਹੇ ਚਾਰ ਸੌ ਦਾ ਹੋ ਜਾਏ, ਪੰਜ ਸੌ ਦਾ ਕਰਾਂਗੇ ਜੀ।
ਬਹੁਤ ਸਾਰੇ ਨੌਜਵਾਨ, ਬਹੁਤ ਸਾਰੇ ਲੋਕ ਦੇਖ ਰਹੇ ਨੇ ਤੁਹਾਨੂੰ, ਕੀ ਅਪੀਲ ਕੀ ਕਰਦੇ ਉਹਨਾਂ ਨੌਜਵਾਨਾਂ ਨੂੰ?
ਮੈਂ ਤਾਂ ਇਹ ਅਪੀਲ ਕਰਦਾ ਜੀ ਕਿ ਸਾਰੇ ਸੇਵਾ ਕਰੋ, ਜਿਹਨੂੰ ਜ਼ਰੂਰਤ ਹੈ ਉਹਨੂੰ ਉਹਦਾ ਹੱਕ ਮਿਲਣਾ ਚਾਹੀਦਾ ਸੇਵਾ ਦਾ ਜੀ। ਬਸ ਮੇਰੀ ਤਾਂ ਇਹੀ ਮੰਗ ਹੈ ਜੀ ਕਿ ਹਰ ਇੱਕ ਬੰਦੇ ਨੂੰ ਸੇਵਾ ਦਾ ਹੱਕ ਹੈ, ਸੇਵਾ ਕਰੋ ਬਸ ਜੀ।
ਜੀ ਬਿਲਕੁਲ, ਜ਼ਰੂਰ ਅਸੀਂ ਉਹਨਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਜਿਹੜੇ ਲੋਕ ਇੱਥੇ ਇਹ ਦੁਪਹਿਰ ਨੂੰ ਲੰਗਰ ਖਾਣ ਆਏ ਨੇ। ਭਾਈ ਸਾਹਿਬ, ਨਾਮ ਕੀ ਆਪਣਾ?
ਗੁਰਪ੍ਰੀਤ ਸਿੰਘ।
ਹਾਂਜੀ, ਅੱਛਾ ਗੁਰਪ੍ਰੀਤ ਜੀ, ਕੀ ਕੰਮ ਕਰਦੇ ਤੇ ਕਿੱਥੋਂ ਆਏ ਹੋ ਤੁਸੀਂ?
ਗੁਰਪ੍ਰੀਤ ਸਿੰਘ।
ਇੱਧਰ ਹੋਏ,
ਮੈਂ ਸਮਾਨ ਲੈਣ ਆਇਆ ਸਰ।
ਕਿੱਥੋਂ ਆਏ?
ਉਦੋਂ ਗਿਆ ਤੋਂ।
ਕਿਸ ਤਰੀਕੇ ਨਾਲ ਦੇਖਦੇ ਹੋ ਭਾਈ ਸਾਹਿਬ ਦੀ ਫਿਰ ਸੇਵਾ, ਨੌਜਵਾਨਾਂ ਨੂੰ ਸੇਵਾ?
ਠੀਕ ਠੀਕ ਠਾਕ ਹੈ, ਠੀਕ ਠਾਕ ਹੈ ਜੋ ਕਰਦੇ।
ਹਾਂਜੀ, ਚਾਹੀਦਾ ਨਾ ਵੈਸੇ ਅੱਗੇ ਆਉਣਾ ਲੋਕਾਂ ਨੂੰ ਇਸ ਤਰੀਕੇ।
ਹਾਂਜੀ ਹਾਂਜੀ।
ਬਹੁਤ ਤਰੱਕੀ ਕਰੇਂਗੇ ਜੀ, ਬਹੁਤ ਬਹੁਤ ਤਰੱਕੀ ਕਰੇਂਗੇ ਜੀ। ਹੋਰ ਸਰ ਜੀ, ਇਹ ਵੀ ਪੁੰਨ ਹੈ ਜੀ ਕਿ ਕਿਸੇ ਦੇ ਕੋਈ ਕੋਈ ਖਵਾਉਂਦਾ ਲੰਗਰ। ਇਹਨਾਂ ਨੇ ਲਾਇਆ ਨਾ, ਬਹੁਤ ਪੁੰਨ ਵਾਲਾ ਕੰਮ ਹੈ ਜੀ। ਕਿੰਨੇ ਜਣੇ ਖਾਣ ਡੇ ਨੇ। ਹਾਂਜੀ, ਹੋਰ ਕੌਣ ਲਾ ਸਕਦਾ ਜੀ ਇੰਨਾ, ਕੌਣ ਕਰ ਸਕਦਾ ਜੀ? ਇਹ ਦੁਬਈ ਇਹਨਾਂ ਦਾ ਕਾਰੋਬਾਰ ਹੈ ਤੇ ਕਰਨ ਡੇ ਨੇ। ਇਹਨਾਂ ਨੂੰ ਹੋਰ ਮਹਾਰਾਜ ਤਰੱਕੀ ਦੇ ਜੀ।
ਜੀ ਬਿਲਕੁਲ, ਉਸ ਵੇਲੇ ਅਸੀਸਾਂ ਵੀ ਜ਼ਰੂਰ ਨਿਕਲਦੀਆਂ ਮੂੰਹ ਦੇ ਵਿੱਚੋਂ ਜਦੋਂ ਕਿਸੇ ਭੁੱਖੇ ਦੇ ਅੰਦਰ ਅੰਨ ਜਾਂਦਾ ਵਾ। ਉਸੇ ਤਰੀਕੇ ਨਾਲ ਇਸ ਅ, ਨੌਜਵਾਨ ਨੇ ਦੇਖਿਆ ਕਿ ਜਿਹੜੇ ਲੰਗਰ ਛਕਣ ਆਏ ਨੇ, ਉਹਨਾਂ ਵੱਲੋਂ ਅਸੀਸਾਂ ਦਿੱਤੀਆਂ ਜਾ ਰਹੀਆਂ ਕਿ ਇਸ ਵੀਰ ਦਾ ਹੋਰ ਕਾਰੋਬਾਰ ਜਿਹੜਾ ਵਾ ਵਧੀਆ ਤਰੀਕੇ ਨਾਲ ਚੱਲੇ, ਜਿਸ ਤਰੀਕੇ ਨਾਲ ਅੱਗੇ ਕਾਰੋਬਾਰ ਆ ਇਸ ਤੋਂ ਵਧੀਆ ਬਿਹਤਰ ਇਹ ਕੰਮ ਚੱਲੇ ਤੇ ਇਸੇ ਤਰੀਕੇ ਨਾਲ ਲੋਕਾਂ ਦੀ ਜਿਹੜੀ ਸੇਵਾ ਕਰਦੇ ਰਹਿਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, ਗੁਰਦਾਸਪੁਰ।